ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ YouTube channel ਤੇ Facebook page ਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਸੀਂ ਜਿਹੜੀਆਂ ਗਾਵਾਂ ਦੇਖ ਰਹੇ ਹੋ, ਇਹ ਦੋਵੇਂ ਗਾਵਾਂ ਵਿਕਾਊ ਨੇ।
ਹੈਗੀ ਆ ਤੋਕੜ ਗੱਭਣ, ਚੈੱਕ ਪਾਸ ਆ ਗਈ ਇਹ, ਤੇ ਸਾਢੇ ਕੁ ਛੇ ਮਹੀਨੇ ਦੀ ਗੱਭਣ ਆ ਇਹ। ਜਰਸੀ ਕ੍ਰਾਸ ਦੇ ਵਿੱਚ ਪੈਂਦੀ ਹੈਗੀ। ਢਾਈ ਕੁ ਮਹੀਨੇ ਲਗਭਗ ਇਹਦੇ ਸੂਣ ਦੇ ਰਹਿੰਦੇ ਹੈਗੇ। ਚੰਗਾ ਇਹਦੇ ਸੀਮਨ ਲੱਗਿਆ ਵਾ ਜਰਸੀ ਦਾ, ਤੇ ਉਧਰ ਪਿਓਰ ਐਚ ਐਫ ਹੈਗੀ ਤੇ ਵੱਡੇ ਢਾਂਚੇ ਦੀ ਆ, ਵੱਡੇ ਕੱਦ ਕਾਠ ਦੀ ਹੈਗੀ। ਉਹ ਤੋਕੜ ਹੈਗੀ, ਉਹ ਹਜੇ ਬਣੀ ਨਹੀਂ ਹੈਗੀ ਗੀ। ਤੇ ਬਾਕੀ ਡਿਟੇਲ ਆਪਾਂ ਦੋਵਾਂ ਦੀ ਤੁਹਾਨੂੰ ਲੈ ਕੇ ਦੇਵਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਤੋਰ ਕੇ ਵੀ ਦਿਖਾਵਾਂਗੇ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਦੋਵਾਂ ਚੋਂ, ਜਾਂ ਕਈ ਵਾਰੀ ਦੋਵੇਂ ਹੀ ਕਿਸੇ ਨੇ ਲੈਣੀਆਂ ਹੁੰਦੀਆਂ, ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਇਸ ਨੰਬਰ ਦੇ ਉੱਤੇ ਗੱਲਬਾਤ ਕਰਕੇ ਤੇ ਤੁਸੀਂ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਗਾਵਾਂ ਨੂੰ ਖਰੀਦ ਸਕਦੇ ਹੋਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਹਾਂ ਤੇ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਸਰਜੀਤ ਸਿੰਘ ਹੈ ਜੀ, ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਆਸੇ-ਪਾਸੇ ਦੇ ਪਿੰਡ ਕਿਹੜੇ ਕਿਹੜੇ ਰਹਿ ਜਾਂਦੇ ਆ?
ਆਪਣੇ ਇੱਧਰ ਭਗਤਾ ਰਹਿ ਗਿਆ ਇੱਕ ਪਾਸੇ, ਇੱਕ ਪਾਸੇ ਭਦੌੜ ਰਹਿ ਜਾਂਦਾ, ਨੇੜੇ ਹੀ ਰਹਿ ਜਾਂਦੇ ਆ।
ਠੀਕ ਆ। ਦੀਨਾ ਕਾਂਗੜ, ਆਦਮਪੁਰਾ, ਜੰਗੀਆਣਾ, ਭਾਈ ਰੂਪਾ, ਇਹ ਆਸੇ-ਪਾਸੇ ਦਾ ਏਰੀਆ ਰਹਿ ਜਾਂਦਾ ਹੈ ਨਾ।
ਦੀਨਾ ਕਾਂਗੜੇ ਆਸੇ ਪਾਸੇ ਦੇ ਪਿੰਡ। ਹਾਂਜੀ।
ਠੀਕ ਹੈ। ਤੇ ਆਪਾਂ ਇਧਰੋਂ ਬਾਈ ਪਹਿਲੇ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਇਹ ਗਾਂ ਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਲਈ ਗੱਭਣ ਆ ਇਹ?
ਇਹ ਬਈ ਤੀਜੇ ਸੂਏ ਲਈ ਗੱਭਣ ਆ, ਦੂਜੇ ਸੂਏ ਸੂਈ ਵੀ ਆ।
ਠੀਕ ਹੈ।
ਸਾਢੇ ਛੇ ਮਹੀਨਿਆਂ ਦੀ ਗੱਭਣ ਆ।
ਸਾਢੇ ਛੇ ਮਹੀਨੇ ਦੀ ਗੱਭਣ ਹੈਗੀ,
ਹਾਂ, ਸਾਢੇ ਛੇ ਤੋਂ ਤਿੰਨ ਦਿਨ ਉੱਤੇ ਹੀ ਆ ਮੰਨ ਕੇ ਚੱਲ।
ਉੱਪਰ ਹੀ ਆ, ਲਗਭਗ ਢਾਈ ਕੁ ਮਹੀਨੇ ਵਾਂਗੂ ਰਹਿ ਗਏ ਹਨਾ।
ਹਾਂ, ਢਾਈ ਕੁ ਮਹੀਨੇ ਸੂਣ ਦੇ ਰਹਿ ਗਏ।
ਠੀਕ ਆ।
ਅੱਠ ਲੀਟਰ ਦੁੱਧ, ਸੱਤ ਮੰਨ ਕੇ ਕੋਈ ਲੈ ਜੇ ਸੌਦਾ ਕਰ।
ਠੀਕ ਆ, ਵੀ ਜਾਣੀ ਕਿ ਦੁੱਧ ਅੱਠ ਲੀਟਰ ਆ, ਜਾਣੀ ਕੋਈ ਸੱਤ ਮੰਨ ਕੇ ਲੈ ਜੇ।
ਹਾਂ, ਦੁੱਧ ਅੱਠ, ਸੱਤ ਮੰਨ ਕੇ ਸੌਦਾ ਕਰ।
ਠੀਕ ਆ। ਵੀ ਕਈ ਵਾਰੀ ਐਂ ਹੁੰਦਾ ਹਨਾ ਵੀ ਕੋਈ ਆਉਂਦਾ ਕਈ ਵਾਰੀ ਮਾੜਾ ਮੋਟਾ ਘੱਟ ਜੇ, ਕਈ ਵਾਰੀ ਅਗਲੇ ਨੂੰ ਐਂ ਲੱਗਦਾ ਵੀ ਖਾਣੀ ਝੂਠ ਬੋਲਿਆ ਹਨਾ।
ਹਾਂ, ਨਹੀਂ ਨਹੀਂ, ਹਾਂ ਹਾਂ, ਆਪਾਂ ਸੱਤ ਉਹੀ ਹਿਸਾਬ ਨਾਲ ਪਹਿਲਾਂ ਹੀ ਸੱਤ ਕਿਹਾ ਗਿਆ ਵੀ।
ਠੀਕ ਆ। ਠੀਕ ਆ, ਵੀ ਤਾਂ ਹੀ ਆਪਾਂ ਸੱਤ ਕਿਹਾ ਹਨਾ, ਵੀ ਨਿਕਲੂ ਜਾਣੀ ਅੱਠ ਹੀ।
ਹਾਂ, ਨਿਕਲੂ ਅੱਠ।
ਠੀਕ ਆ। ਤੇ ਇਹ ਦੋਨਾਂ ਟਾਈਮਾਂ ਦਾ ਹੀ ਆ, ਚਾਰ ਚਾਰ ਲੀਟਰ।
ਦੋਨੇ ਟਾਈਮ ਮਿਲਦੀ। ਹਾਂ, ਦੋਨੇ ਟਾਈਮ ਚਾਰ ਲੀਟਰ ਉਸ ਵੇਲੇ ਚਾਰ।
ਠੀਕ ਆ। ਤੇ ਦੋਨੇ ਡੰਗ ਮਤਲਬ ਕਿ ਵਧੀਆ ਮਿਲਦੀ ਆ।
ਵਧੀਆ ਮਿਲਦੀ ਹੈ, ਵਧੀਆ ਹੱਸ ਕੇ ਮਿਲਦੀ।
ਠੀਕ ਆ, ਵੀ ਉੱਦਾਂ ਦਾ ਇਹਨੂੰ ਕੋਈ ਚੱਕਰ ਨਹੀਂ।
ਨਹੀਂ,
ਤੇ ਬਾਕੀ ਚੋਣ ਚਾਣ ਚ ਕਿਵੇਂ ਆ?
ਚੋਣ ਚ ਵਧੀਆ ਪੋਲੀ ਹੈ, ਜਿਵੇਂ ਮਰਜ਼ੀ ਚੋਈ ਜਾਵੇ ਕੋਈ, ਸਾਫ ਸੁਥਰੀ, ਇੱਕੋ ਜਿਹੀਆਂ ਧਾਰਾਂ।
ਸਾਫ ਸੁਥਰੀ ਆ, ਇੱਕੋ ਜਿਹੀਆਂ ਧਾਰਾਂ ਧੂਰਾਂ। ਠੀਕ ਆ, ਵੀ ਮਤਲਬ ਸਾਰੇ ਪੱਖਾਂ ਤੋਂ ਗਾਰੰਟੀ ਹੈਗੀ।
ਹਾਂ,
ਠੀਕ ਆ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾਗਾ, ਉਹਦਾ ਕੁਛ ਪਤਾ ਵੀ ਕਿਹੜਾ ਲੱਗਿਆ ਵਾ?
ਸੀਮਨ ਇਹਦੇ ਟਰੋਏ ਲੱਗਿਆ ਹੋਇਆ, ਉਹ ਆਪਣੇ ਕੋਲੇ ਪਿਆ ਗਿਆ, ਸਟਰਾ ਪਿਆ, ਜੇ ਕਿਸੇ ਨਾਲ ਜਿਹਦੇ ਨਾਲ ਹੁੰਦਾ ਆਪਣਾ ਸੌਦਾ ਉਹਨੂੰ ਦਿਖਾ ਰਹੇ।
ਅੱਛਾ, ਟਰਾਏ ਦਾ ਲੱਗਿਆ ਵਾ। ਠੀਕ ਆ।
ਹਾਂ, ਆਹ ਪਿਆ ਜੀ।
ਦੋਸਤੋ, ਟਰਾਈਬਲ ਦਾ ਇਹਦੇ ਸੀਮਨ ਲੱਗਿਆ ਵਾ, ਤੁਹਾਨੂੰ ਆਪਾਂ ਦੱਸ ਦਿੰਦੇ ਆ ਡਿਟੇਲ। ਬਾਕੀ ਤੁਹਾਨੂੰ ਆਪਾਂ ਸਟਰਾ ਵੀ ਦਿਖਾ ਦਿੰਨੇ ਆਗੇ।
ਇਹ ਸਟਰਾ ਤੁਸੀਂ ਦੇਖ ਸਕਦੇ ਹੋ ਦੋਸਤੋ, ਲక్ష్ਮੀ ਡੇਅਰੀ ਫਾਰਮ ਵਾਲਿਆਂ ਕੋਲੇ ਜਿਹੜਾ ਬੁੱਲ ਆ ਟਰਾਏ ਜਰਸੀ ਦਾ, ਬਹੁਤ ਚੰਗੇ ਰਿਕਾਰਡ ਦਾ ਬੁੱਲ ਹੈਗਾ, ਉਹਦਾ ਸੀਮਨ ਲੱਗਿਆ ਵਾ ਤੇ ਫਾਦਰ ਉਹਦਾ ਲੈਮਨ ਹੈੱਡ ਹੈਗਾ, ਬਹੁਤ ਹੀ ਚੰਗੀ ਬਲੱਡ ਲਾਈਨ ਦਾ ਬੁੱਲ ਆ ਉਹ। ਉਸ ਬੁੱਲ ਦਾ ਇਹਦੇ ਸੀਮਨ ਲੱਗਿਆ ਵਾ ਤੇ ਮੈਂ ਦਾ ਜੇ ਵੱਛੀ ਆ ਗਈ ਤਾਂ ਬੱਚਾ ਪੂਰਾ ਸਿਰੇ ਦਾ ਪਾਊਗੀ ਤੇ ਪਿਓਰ ਪਾਊਗੀ ਬੱਚਾ। ਤੇ ਜੇ ਆਪਾਂ ਬਈ ਰੇਟ ਦੀ ਗੱਲ ਕਰੀਏ ਤੇ ਰੇਟ ਕਿੰਨਾ ਰੱਖਿਆ ਇਹਦਾ?
ਰੇਟ ਬਈ ਮੁੱਲ ਜਿੰਨਾ ਮਰਜ਼ੀ ਕਰਾਈ ਜਾਵੇ, ਪਝੱਤਰ ਹਜ਼ਾਰ ਦੀ ਦੇ ਦੇ।
ਅੱਛਾ ਵੀ ਮੁੱਲ ਜਿੰਨਾ ਮਰਜ਼ੀ ਹੈ, ਪਝੱਤਰ ਦੀ ਜਾਣੀ ਕਿ ਦੇਣੀ ਆ।
ਹਾਂ, ਦੇਣੀ।
ਠੀਕ ਆ, ਵੀ ਮਾੜਾ ਮੋਟਾ ਮੌਕੇ ਤੇ ਕੋਈ ਮਾਣ ਤਾਣ ਛੋਟ ਛੱਪਾ ਹੋ ਜੂਗਾ ਨਾ।
ਉਹ ਮਾੜਾ ਮੋਟਾ ਹੋ ਜਾਊਗਾ ਛੋਟ ਛੱਪਾ।
ਠੀਕ ਆ, ਵੀ ਜਾਣੀ ਬਾਹਲਾ ਨਹੀਂ ਹੋਣਾ ਹਨਾ।
ਹਾਂਜੀ।
ਠੀਕ ਆ। ਤੇ ਬਾਈ ਇਹਦਾ ਤਾਜੀ ਦਾ ਦੁੱਧ ਕਿੰਨਾ ਕੱਢਿਆ ਆਪਾਂ ਕੁਛ ਪਤਾ?
ਦੁੱਧ ਆਪਾਂ ਬਈ ਅਠਾਰਾਂ ਉੱਨੀ ਕਿਲੋ ਦੁੱਧ ਕੱਢਿਆ ਹੈਗਾ, ਵੀਹ ਕਿਲੋ ਦੀ ਗਾਂ ਉਮੀਦ ਹੈਗੀ ਐ ਕਿ ਦੇਊਗੀ।
ਅਠਾਰਾਂ ਉੱਨੀ। ਠੀਕ ਆ, ਵੀ ਤਾਜੀ ਨੇ ਜਾਣੀ ਕਿ ਅਠਾਰਾਂ ਉੱਨੀ ਦਿੱਤਾ ਤੇ ਇਸ ਵਾਰ ਵੀਹ ਦੇਊਗੀ, ਵੀਹ ਤੋਂ ਫਿਰ ਪਲੱਸ ਹੀ ਕਰ ਸਕਦੀ ਆ ਨਾ।
ਹਾਂ ਹਾਂ, ਵੀਹ ਤੋਂ ਪਲੱਸ ਹੋ ਸਕਦੀ ਹੈਗੀ, ਘੱਟਦੀ।
ਠੀਕ ਆ, ਵੀ ਘਟਦੀ ਨਹੀਂ ਹਨਾ।
ਹਾਂ, ਬਾਕੀ ਅਗਲੇ ਦੀ ਸੇਵਾ ਦਾ ਹੁੰਦਾ ਹੈਗਾ ਵੀ ਹੁਣ ਅਗਲਾ ਜੇ ਜੀ ਸੇਵਾ ਕਰੂਗਾ ਉਹ ਜਿਹਾ ਕੱਢ ਲਊ,
ਠੀਕ ਆ, ਤੇ ਬਾਕੀ ਫਿਰ ਸੇਵਾ ਤੇ ਆ ਨਾ। ਹੂੰ ਹਾਂ, ਬਾਕੀ ਸੇਵਾ ਤੇ ਆ, ਹੁਣ ਜੇ ਚੰਗੀ ਸਾਂਭੂਗਾ ਤਾਂ ਦੁੱਧ ਵੱਧ ਵੀ ਲੈ ਸਕਦਾ ਹਨਾ, ਜੇ ਹੁਣ ਸੇਵਾ ਨਹੀਂ ਕਰਨੀ ਤਾਂ ਫਿਰ ਉਦੋਂ ਵੀ ਘਟ ਸਕਦੀ ਆ ਨਾ।
ਚੰਗੀ ਸਾਂਭੂਗਾ ਤਾਂ ਆਪੇ। ਹਾਂ, ਫਿਰ ਘਟੂ।
ਇਹਦੀ ਕੀ ਡਿਟੇਲ ਹੈਗੀ ਬਾਈ?
ਇਹ ਬਈ ਆਪਾਂ ਲਿਆਂਦੀ ਸੀ ਤੀਜੇ ਮੰਨ ਲੈ ਕਿ ਚੌਥੇ ਮੰਨ ਲੈ, ਚੌਥੇ ਸੂਏ ਸੂਈ ਵੀ, ਤੀਜੇ ਸੂਏ ਮੰਨ ਲੈ।
ਠੀਕ ਆ, ਆਪਾਂ ਜਾਣੀ ਊਂ ਆਮ ਲੈ ਕੇ ਆਂਦੀ ਸੀਗੀ।
ਹਾਂ, ਇਹਦੇ ਥੱਲੇ ਸੱਤ ਲੀਟਰ ਦੁੱਧ ਆ, ਤੋਕੜ ਗਾਂ।
ਠੀਕ ਆ, ਤੋਕੜ ਗਾਂ ਗਈ, ਜਾਣੀ ਹਜੇ ਗੱਭਣ ਨਹੀਂ ਹੈਗੀ।
ਹਾਂ, ਗੱਭਣ ਨਹੀਂ।
ਠੀਕ ਆ, ਕੱਲੀ ਤੋਕੜ ਹੀ ਆ।
ਹਾਂ,
ਠੀਕ ਆ, ਸੱਤ ਲੀਟਰ ਦੁੱਧ ਦੋਨਾਂ ਟਾਈਮਾਂ ਦਾ,
ਦੋਨਾਂ ਟਾਈਮਾਂ ਸੱਤ ਲੀਟਰ ਦੁੱਧ।
ਦੋਨੇ ਟਾਈਮ ਮਿਲਦੀ ਆ।
ਹਾਂ, ਦੋਨੇ ਟਾਈਮ
ਠੀਕ ਆ, ਮਿਲਦੀ ਕਿਵੇਂ ਆ?
ਮਿਲਦੀ, ਬਸ ਜਿਵੇਂ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਬਹਿ ਜਾ, ਹੱਥ ਨੂੰ ਮਿਲੇ, ਤੜਕੇ ਵੇਲੇ ਉਹ ਮਿਲਦੀ।
ਠੀਕ ਆ, ਊਂ ਹੀ ਜਾਣੀ ਮਿਲ ਪੈਂਦੀ ਆ।
ਹਾਂ
ਠੀਕ ਆ, ਤੇ ਊਂ ਸਹੀ ਆ, ਸਾਫ ਸੁਥਰੀ ਆ।
ਹਾਂ, ਸਾਫ ਸੁਥਰੀ। ਇੱਕ ਥਣੋਂ ਥੋੜਾ ਹੈਗਾ ਗਾ ਇਹਦਾ ਵੀ, ਇੱਕ ਥਣ ਚ ਦੁੱਧ ਘੱਟ ਆਉਂਦਾ।
ਠੀਕ ਆ, ਇੱਕ ਥਣ 'ਚ ਦੁੱਧ ਘੱਟ ਹੈ ਤੇ ਬਾਕੀ ਤਿੰਨਾਂ 'ਚ ਸਹੀ ਹੈ।
ਹਾਂ, ਤਿੰਨਾਂ ਚ ਸਹੀ ਹੈ।
ਕਿਹੜਾ ਥਣ ਆ ਉਹ?
ਉਹ ਆ ਮੂਹਰਲਾ ਥਣ ਇੱਧਰਲਾ, ਇਹ ਤੇ ਕੋਈ ਆਪਣਾ ਤਿਲ ਤਿਲ ਮੰਨ ਕੇ ਸੌਦਾ ਕਰ ਲੈ, ਥਣ ਆਉਂਦਾ ਦੁੱਧ ਆਉਂਦਾ ਯਾਨੀ ਘੱਟ ਆਉਂਦਾ।
ਅੱਛਾ, ਇੱਧਰਲਾ ਮੂਹਰਲਾ ਥਣ ਆ, ਘੱਟ ਆਉਂਦਾ, ਜਾਣੀ ਆਉਂਦਾ ਹੈਗਾ ਹੈ, ਜਮਾ ਤਾਂ ਨਹੀਂ ਬੰਦ।
ਹੂੰ, ਨਹੀਂ ਨਹੀਂ, ਜਮਾ ਨਹੀਂ ਬੰਦ।
ਠੀਕ ਆ, ਊਂ ਦੁੱਧ ਆਉਂਦਾ ਜਾਣੀ ਹੈ ਘੱਟ ਆ ਪਰ।
ਹਾਂ, ਦੁੱਧ ਆਉਂਦਾ। ਹਾਂ, ਹੈ ਘੱਟ।
ਠੀਕ ਆ, ਤੇ ਦੂਜੇ ਤਿੰਨਾਂ 'ਚੋਂ ਸਹੀ ਹੈ ਜਮਾ।
ਦੂਜੇ ਤਿੰਨਾਂ ਚ ਸਹੀ ਹੈ।
ਠੀਕ ਹੈ। ਲਓ ਵੀ ਦੋਸਤੋ, ਇੱਕ ਮੂਹਰਲਾ ਥਣ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੀਂਦਾ ਵੀ ਹੋਣਾਗਾ, ਇਹਦੇ ਉੱਤੇ ਮੌਂਕੇ ਜਿਹੇ ਹੋਏ ਵੇ ਹੈਗੇ, ਇਹ 'ਚੋਂ ਦੁੱਧ ਘੱਟ ਆਉਂਦਾ ਗਾ, ਚਾਹੇ ਤੁਸੀਂ ਜਮਾ ਤਿਲ ਮੰਨ ਲਿਓ ਤੇ ਜਿਵੇਂ ਤੁਸੀਂ ਮਰਜ਼ੀ ਮੰਨ ਕੇ ਮੰਨ ਕੇ ਲੈ ਜਾਓ, ਤੇ ਇਹ 'ਚੋਂ ਦੁੱਧ ਘੱਟ ਹੈਗਾ, ਜਮਾ ਬੰਦ ਨਹੀਂ ਹੈਗਾ ਗਾ। ਬਾਕੀ ਤਿੰਨਾਂ 'ਚੋਂ ਸਹੀ ਆਉਂਦਾ। ਬਾਕੀ ਮਿਲਕ ਵੇਨ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਆਉਂਦੀ ਹੈਗੀ ਤੇ ਸਪੇਸ ਚੰਗੀ ਆ ਥਣਾਂ ਦੇ ਵਿੱਚ, ਬਾਕੀ ਥਣ ਚੰਗੇ ਹੈਗੇ ਤੇ ਬਾਕੀ ਕੱਦ ਕਾਠ ਦੇ ਵਿੱਚ ਵੀ ਬਹੁਤ ਹੈਗੀ, ਢਾਂਚੇ ਦੀ ਵੱਡੀ ਹੈਗੀ, ਖੁੱਲ੍ਹੀ ਡੁੱਲੀ ਹੈਗੀ ਪੂਰੀ, ਵੇਲ ਵੀ ਚੰਗੀ ਆ, ਪੂਰੀ ਵੱਡੀ ਗਾਂ ਹੈਗੀ ਤੇ ਮੈਂ ਦਾ ਵੀ ਇਹ ਚੰਗੇ ਦੁੱਧ ਵਾਲੀ ਹੋਊਗੀ ਤੇ ਜਿਹਨੇ ਸਾਂਭ ਲਈ ਚੰਗਾ ਹੀ ਦੁੱਧ ਦੇਣਾ ਇਹਨੇ।
ਬਾਕੀ ਤਾਂ ਉਹ ਤੋਂ ਚੰ ਚੰਗਾ ਸੀਮਨ ਲਾ ਕੇ ਤੁਸੀਂ ਇਹ ਤੋਂ ਬੱਚੇ ਬਹੁਤ ਚੰਗੇ ਲੈ ਸਕਦੇ ਹੋ, ਕਿਉਂਕਿ ਢਾਂਚਾ ਬਹੁਤ ਵੱਡਾ ਹੈਗਾ ਗਾਂ ਦਾ, ਪੂਰੀ ਪਿਓਰ ਦੇ ਵਿੱਚ ਹੈਗੀ, ਜਿਵੇਂ ਫਾਰਮ ਵਾਲੀਆਂ ਗਾਵਾਂ ਹੁੰਦੀਆਂ ਨਾ, ਇਸ ਤਰ੍ਹਾਂ ਗੀ। ਬਾਕੀ ਤੁਸੀਂ ਆ ਕੇ ਵੀ ਦੇਖ ਲਓਗੇ, ਤੁਹਾਨੂੰ ਫੁੱਲ ਜੱਜਮੈਂਟ ਆ ਕੇ ਵੀ ਹੋ ਜਾਣੀ ਆ, ਛੋਟੀ ਨਹੀਂ ਹੈਗੀ ਗਾਂ। ਅਤੇ ਬਾਕੀ ਕਮੀ ਕਿਸੇ ਪੱਖਾਂ ਤੋਂ ਕੋਈ ਨਹੀਂ ਹੈਗੀ ਗੀ, ਅਤੇ ਬੱਚੇ ਬਹੁਤ ਚੰਗੇ ਦੇਊਗੀ ਇਹ, ਜੇ ਆਪਾਂ ਚੰਗੇ ਸੀਮਨ ਭਰਾ ਲਾਂਗੇ। ਅਤੇ ਬਾਕੀ ਬਾਈ ਕੋਲੇ ਥੋੜ੍ਹੇ ਜਿਹੇ ਪਸ਼ੂ ਜ਼ਿਆਦਾ ਕਰਕੇ ਇੱਕ ਗਰਮੀ ਦਾ ਥੋੜ੍ਹਾ ਜਿਹਾ ਹੈਗਾ ਗਾ, ਅਤੇ ਬਾਕੀ ਹੁਣ ਆਹ ਸੀਜ਼ਨ ਆ ਗਿਆ ਤਾਂ ਕਰਕੇ ਥੋੜ੍ਹਾ ਜਿਹਾ ਔਖਾ ਬਾਈ ਨੂੰ ਇਕੱਲਾ ਕਰਕੇ, ਅਤੇ ਨਹੀਂ ਤਾਂ ਹੀ ਵੇਚ ਰਹੇ ਹੈਗੇ, ਅਤੇ ਨਹੀਂ ਤਾਂ ਬਾਈ ਕਹਿੰਦਾ ਰੱਖ ਲੈਣੀਆਂ ਸੀਗੀਆਂ, ਤਾਂ ਵੇਚ ਰਹੇ ਹਾਂ। ਅਤੇ ਵਾਧਾ ਹੀ ਕਰੂਗੀ ਜੇ ਸਾਂਭ ਲਓਗੇ, ਅਤੇ ਹੋ ਸਕਦਾ ਦੁੱਧ ਵੀ ਵੱਧ ਜੇ। ਬਾਕੀ ਗੱਭਣ ਕਰਾ ਕੇ ਚੰਗੇ ਪੈਸੇ ਇਹਨੇ ਵਟਾਉਣੇ ਹੈਗੇ। ਅਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਅਤੇ ਆਪਾਂ ਬਾਈ ਤੋਂ ਰੇਟ ਪੁੱਛ ਲੈਂਦੇ ਹਾਂ ਇਹਦਾ। ਅਤੇ ਰੇਟ ਬਾਈ ਕਿੰਨਾ ਰੱਖਿਆ ਇਹਦਾ?
ਇਹ ਤੀਹ ਹਜ਼ਾਰ ਦੀ ਦੇ ਦੇ।
ਤੀਹ ਹਜ਼ਾਰ ਦੀ ਦੇਣੀ ਆ?
ਹਾਂ।
ਠੀਕ ਆ, ਮਾੜਾ ਮੋਟਾ ਹੋ ਜੂ ਇਹਦੇ ਚੋਂ ਵੀ ਕਿ ਫਿਕਸ ਹੀ ਆ?
ਹਾਂ, ਮਾਣ ਤਾਣ ਹੋ ਹੋ ਜੂਗਾ ਮਾਣ।
ਤੀਹ ਹਜ਼ਾਰ ਚੋਂ ਮਾਣ ਤਾਣ ਹੋ ਜੂ ਮਾੜਾ ਮੋਟਾ, ਹਨਾ?
ਹੋ ਜੂਗਾ।
ਠੀਕ ਆ, ਅਤੇ ਇੱਕ ਵਾਰੀ ਖੋਲ੍ਹ ਕੇ ਇਹਨੂੰ ਗੇੜਾ ਦਵਾ ਦੇ।
ਹਾਂ।
ਲਓ ਵੀ ਦੋਸਤੋ, ਡਿਟੇਲ ਤਾਂ ਆਪਾਂ ਤਕਰੀਬਨ ਤੁਹਾਨੂੰ ਸਾਰੀ ਲੈਤੀ ਹੈਗੀ, ਅਤੇ ਆਪਾਂ ਇੱਕ ਵਾਰੀ ਗੇੜਾ ਕਢਾ ਕੇ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹੈਗੇ। ਦੇਖੋ, ਫੇਸ ਦੇਖ ਸਕਦੇ ਹੋ, ਛੋਟੇ ਕੰਨ ਆ, ਢਾਂਚਾ ਬਹੁਤ ਵੱਡਾ ਹੈਗਾ। ਦੇਖੋ ਮੋੜ ਦਾ, ਪਿਓਰ ਐਚ ਐਫ ਦੇ ਵਿੱਚ ਪੈਂਦੀ ਹੈਗੀ। ਬਾਕੀ ਪੇਟ ਪੂਟ ਦੇਖ ਸਕਦੇ ਹੋ ਤੁਸੀਂ, ਬਹੁਤ ਡਬਲ ਹੈਗਾ, ਥੋੜ੍ਹੀ ਜਿਹੀ ਸੰਭਾਲ ਦੀ ਲੋੜ ਆ ਬਸ, ਅਤੇ ਗਾਂ ਮੁੱਲ ਮੋੜੂਗੀ, ਕੱਦ ਕਾਠ ਦੇ ਵਿੱਚ ਵੀ ਚੰਗੀ ਹੈਗੀ। ਇਹਦਾ ਵੀ ਗੇੜਾ ਦਵਾ ਦੇ। ਉਸ ਤੋਂ ਬਾਅਦ ਤੁਹਾਨੂੰ ਆਪਾਂ ਇਹ ਤੋਰ ਕੇ ਦਿਖਾਉਣੇ ਆ। ਅਤੇ ਇਹ ਜਰਸੀ ਦਾ ਇੱਕ ਤਰ੍ਹਾਂ ਦਾ ਗਰਮੀਆਂ ਦਾ ਤੋਹਫਾ ਹੀ ਹੈਗਾ, ਕਿਉਂਕਿ ਇਹਨੇ ਗਰਮੀ ਨਹੀਂ ਮਨਾਉਣੀ ਗੀ, ਅਤੇ ਦੁੱਧ ਵੀ ਵਧੀਆ ਇਹਨੇ ਦੇਈ ਜਾਣਾ ਗਾ, ਦੁੱਧ ਦੇਊ ਵੀ ਫੈਟ ਵਾਲਾ ਸੰਘਣਾ, ਅਤੇ ਬਾਕੀ ਇਹਨੇ ਗਰਮੀ ਨਹੀਂ ਮਨਾਉਣੀ ਗੀ। ਅਤੇ ਬਾਕੀ ਸਾਫ ਸੁਥਰੀ ਆ, ਕੱਦ ਕਾਠ ਦੇ ਵਿੱਚ ਵੀ ਠੀਕ ਹੈਗੀ, ਅਤੇ ਸਾਂਭੀ ਵੀ ਚੰਗੀ ਆ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਚੰਗੀ ਆ, ਥਣ ਬਹੁਤ ਚੰਗੇ ਆ ਇਹਦੇ ਵੀ, ਇੱਕੋ ਜਿਹੇ ਥਣ ਆ, ਸਪੇਸ ਬਹੁਤ ਆ ਬੈਕ ਸਾਈਡ ਤੋਂ ਵੀ ਅਤੇ ਪਾਸੇ ਨੂੰ ਵੀ, ਅਤੇ ਸਾਰੇ ਪੱਖਾਂ ਤੋਂ ਹੀ ਇਹ ਵੀ ਸਾਫ ਸੁਥਰੀ ਹੈਗੀ। ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਤੀ ਹੈਗੀ, ਅਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਕੋਈ ਵੀ ਨਾ ਖਰੀਦਣਾ ਗਾ ਅਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਅਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।